ਆਪਣੀ ਸਰਕਾਰ ਨੂੰ 16 ਮਾਰਚ ਨੂੰ 4 ਸਾਲ ਹੋਣਗੇ। ਆ ਹੁਣ ਇਹ ਇਹਨਾਂ ਦਾ ਦੇਖ ਲਓ, ਇਹ ਉਹੀ ਲੜੀ ਜਾਂਦੇ ਆ ਪਹਿਲਾਂ ਹੀ, ਕੋਈ ਕਹਿੰਦਾ ਮੈਨੂੰ ਬਣਾਓ, ਕੋਈ ਕਹਿੰਦਾ ਮੇਰੀ ਵਾਰੀ ਆਊਗੀ। ਐ ਕਿਵੇਂ ਆਊਗੀ ਵਾਰੀ ਯਾਰ? ਕੋਈ ਪਾਣੀ ਦੀ ਵਾਰੀ ਹੈ ਇਹ ਵੀ 12:05 ਤੇ ਕਾਂਗਰਸ ਵੱਢ ਲੂਗੀ, 12:20 ਤੇ ਫਿਰ ਅਕਾਲੀ ਦਲ ਦੀ ਵਾਰੀ ਆ ਜੂ। ਇਹ ਕੋਈ ਵਾਰੀ, ਕਾਹਦੀ ਵਾਰੀ ਆਊਗੀ ਇਹਨਾਂ ਦੀ? ਲੁੱਟਣ ਦੀ ਵਾਰੀ ਕਹਿੰਦੇ ਆ ਨਾ, ਉਹ ਨਹੀਂ ਆ ਸਕਦੀ ਹੁਣ, ਉਹ ਵਾਰੀ ਨਹੀਂ ਆ ਸਕਦੀ ਹੁਣ। ਇਹ ਆਪਦੀਆਂ ਵਾਰੀਆਂ ਉਡੀਕੀ ਜਾਣ। ਇਹਨਾਂ ਨੂੰ ਬਹੁਤਾ ਜ਼ਿਆਦਾ ਨਾ, ਮਤਲਬ ਨਾ ਹੀ ਬੁਲਾਓ ਤਾਂ ਚੰਗਾ। ਆ ਕਾਂਗਰਸੀ ਅਕਾਲੀ ਜੇ ਕਿਤੇ ਆ ਵੀ ਗਏ ਨਾ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਕਿਉਂਕਿ ਜੇ ਇਹਨਾਂ ਨਾਲ ਹੱਥ ਮਿਲਾਓਗੇ ਨਾ, ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹ ਕੋਈ ਇਹਨਾਂ ਦਾ ਪੱਕਾ ਨਹੀਂ ਪਤਾ। ਜੇ ਉਂਗਲਾਂ ਨਾ ਲੈ ਕੇ ਜਾਣ, ਇਹ ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਘਰੇ ਜਾਣ ਦਾ ਇਹਨਾਂ ਦੇ ਰਿਵਾਜ ਹੈ ਨਹੀਂ ਇਹਨਾਂ ਦੇ, ਠੀਕ ਹੈ ਨਾ? ਸੋ ਬੜਾ ਕੁਛ ਇਹਨਾਂ ਨੇ ਸਾਡਾ ਲੁੱਟ ਲਿਆ, ਬੜਾ ਪੰਜਾਬ ਨੂੰ ਦੁੱਖ ਦੇਤੇ ਇਹਨਾਂ ਨੇ, ਹਰ ਪੱਖੋਂ ਹੀ ਦੁੱਖ ਦਿੱਤੇ, ਕੋਈ ਗਿਣਨ ਦੀ ਲੋੜ ਹੀ ਨਹੀਂ। ਆਪਾਂ ਛੱਡੋ ਪਰੇ, ਹੁਣ ਜ਼ਖਮ ਪੁਰਾਣੇ ਕੀ ਛੇੜੀਏ।